ਉੱਥੇ ਵੀ ਮੀਂਹ ਬੜਾ ਸੀਗਾ, ਇੱਥੇ ਵੀ ਪਈ ਜਾਂਦਾ। ਨਿਆਣੇ ਦੀ ਕੋਈ ਆਵਾਜ਼ ਹੀ ਨਹੀਂ ਆਉਣ ਡਈ ਅੱਜ, ਸੁੱਤੇ ਹੋਣੇ ਮੈਨੂੰ ਲੱਗਦਾ ਸਾਰੇ। ਕਿੱਥੇ ਗਏ ਅੱਜ ਸਾਰੇ ਹੀ? ਮੰਮੀ, ਦਲਜੀਤ, ਹੱਦ ਹੋ ਗਈ, ਘਰੇ ਹੀ ਆ ਕੇ ਕਿਤੇ ਗਏ? ਦਲਜੀਤ, ਨਿੱਕੀਆਂ ਕਿੱਥੇ ਗਈਆਂ? ਨਾ ਦਲਜੀਤ, ਨਾ ਮੰਮੀ, ਨਾ ਡੈਡੀ, ਕਿੱਥੇ ਚਲ ਗਏ ਸਾਰੇ ਯਾਰ? ਕੋਈ ਪ੍ਰੋਗਰਾਮ ਸੀਗਾ ਅੱਜ। ਉਧਰ ਵੇਖਦਾ, ਘਰ ਵੀ ਸਾਰਾ ਖੁੱਲਾ ਛੱਡਿਆ ਵਾ, ਕਿੱਧਰ ਗਏ ਆ? ਮੰਮੀ, ਮੰਮੀ ਜੀ।
ਵੇ ਤੂੰ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਕੀ ਗੱਲ ਵਾ, ਕਿੱਥੇ ਗਏ ਆ ਸਾਰੇ?
ਵੇ ਬਹਿ ਜਾ, ਇੱਥੇ ਹੀ ਆ ਸਾਰੇ। ਤੂੰ ਕਦੋਂ ਨਹੀਂ ਆਇਆ ਅਜੇ?
ਮੈਂ ਤਾਂ ਲੱਭ ਲੱਭ ਸ਼ਦਾਈ ਹੋ ਗਿਆ ਤੁਹਾਨੂੰ, ਸਾਰੇ ਕਮਰੇ ਫੋਲ ਮਾਰੇ ਆ।
ਲੈ ਦੱਸ।
ਨਾ ਡੈਡੀ ਨਾ ਨਿਆਣੇ, ਕਿੱਥੇ ਗਏ ਆ ਸਾਰੇ?
ਵੇ ਮੌਸਮ ਬੜਾ ਸੋਹਣਾ ਹੋਇਆ ਤੇ ਕੰਮ ਧੰਦਾ ਕਰਕੇ ਤੇ ਮੈਂ ਲੰਮੇ ਪੈ ਗਈ ਤੇ ਮੇਰੀ ਅੱਖ ਲੱਗ ਗਈ, ਮੈਨੂੰ ਪਤਾ ਨਹੀਂ ਲੱਗਾ।
ਅੱਛਾ।
ਤੇ ਤੂੰ ਤੇ ਆਂਦਾ ਸੀ ਮੈਂ ਦੋ ਚਾਰ ਦਿਨ ਠਹਿਰ ਕੇ ਆਉਣਾ ਵਾ, ਤੇ ਤੂੰ ਅੱਜ ਕਿੱਦਾਂ ਆ ਗਿਆ?
ਚਲੋ ਉਹ ਤੇ ਉਹ ਮੈਂ ਤਾਂ ਮੰਮੀ ਇਦਾਂ ਹੀ ਬਸ ਮਜ਼ਾਕ ਜਿਹਾ ਕਰਨ ਡਿਆ ਸੀਗਾ ਵੀ ਭਲਾ ਕੀ ਕਰਦੇ ਆ ਹਨਾ।
ਲੈ ਦੱਸ, ਮੈਂ ਤਾਂ ਸੋਚਿਆ ਵੀ ਤੂੰ ਅੱਜ ਠਹਿਰ ਕੇ ਆਉਣਾ ਵਾ।
ਕਿਉਂ, ਮੈਂ ਛੇਤੀ ਆ ਗਿਆ, ਤੁਹਾਨੂੰ ਖੁਸ਼ੀ ਨਹੀਂ ਹੋਈ?
ਵੇ ਖੁਸ਼ੀ ਤੇ ਬੜੀ ਹੋਈ ਆ, ਪਰ ਉਦਾਂ ਦਰਸ਼ਨ ਦੁਰਸ਼ਨ ਚੰਗੀ ਤਰ੍ਹਾਂ ਕਰਕੇ ਆਇਆ ਵਾ?
ਮੈਂ ਵਧੀਆ।
ਅੱਛਾ, ਸਾਰੇ ਗੁਰਦੁਆਰੇ ਵੇਖ ਲਏ ਸੀਗੇ?
ਹਾਂਜੀ।
ਅੱਛਾ ਅੱਛਾ, ਠੀਕ ਵਾ।
ਤੇ ਮੈਨੂੰ ਛੇਤੀ ਦੱਸੋ ਵੀ ਨਿੱਕੀਆਂ ਕਿੱਥੇ?
ਵੇ ਨਿੱਕੀਆਂ ਨੇ ਕਿੱਥੇ ਜਾਣਾ ਵਾ, ਉਹ ਜਦੋਂ ਤੂੰ ਗਿਆ ਵਾ ਨਾ, ਉਹ ਦਲਜੀਤ ਕਰੇ ਮੇਰਾ ਜੀ ਨਹੀਂ ਲੱਗਣ ਡਿਆ ਹੈ, ਤੇ ਮੰਮੀ ਮੈਂ ਚਾਰ ਕੁ ਦਿਨ ਪੇਕੇ ਨਾ ਰਹਿ ਵਾਂ ਮੰਮੀ ਹੁਣਾਂ ਕੋਲ, ਤੇ ਫਿਰ ਮੈਂ ਕੀ ਕਰਦੀ? ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਤੂੰ ਰਹਿ ਆ। ਉਹ ਨਾ ਨਿੱਕੀਆਂ ਨੂੰ ਲੈ ਕੇ ਨਾਲ ਤੇ ਆਪਣੇ ਪਿੰਡ ਗਈ ਉਹ ਰਹਿਣ ਵਾਸਤੇ।
ਹੈਂ, ਪੇਕੇ? ਉਹ ਮੈਨੂੰ ਪੁੱਛੇ ਤੋਂ ਬਗੈਰ ਤੇ ਉਹ ਬਾਹਰ ਨਹੀਂ ਜਾਂਦੀ ਘਰੋਂ, ਤੇ ਉਹ ਪੇਕੇ ਕਿੱਦਾਂ ਚੱਲ ਗਈ ਆ? ਮੰਮੀ, ਮੈਨੂੰ ਕੋਈ ਗੱਲ ਹਜਮ ਜੀ ਨਹੀਂ ਹੁੰਦੀ।
ਵੇ ਤੈਨੂੰ ਪੁੱਛੇ ਤਾਂ ਬਗੈਰ ਤੇ ਨਹੀਂ ਜਾਂਦੀ, ਉਹ ਤੈਨੂੰ ਫੋਨ ਲਾਉਂਦੀ ਸੀ ਕਿਤੇ ਤੇ ਪਰ ਨਾ ਤੇਰਾ ਫੋਨ ਨਹੀਂ ਲੱਗਾ, ਤੇ ਆਂਦੀ ਕਿ ਮੰਮੀ ਫੋਨ ਨਹੀਂ ਲੱਗਣ ਡਿਆ ਤੇ ਹੁਣ ਮੈਂ ਕੀ ਕਰਾਂ? ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਤੇ ਉਹ ਜਦੋਂ ਆਊਗਾ ਤੇ ਤੂੰ ਆ ਜੀ ਜਾਂ ਤੈਨੂੰ ਲੈ ਆਊਗਾ।
ਮੰਮੀ, ਗੱਲ ਇਦਾਂ ਵਾ ਕਿ ਮੇਰੇ ਨੂੰ ਟਾਈਮ ਹੋ ਗਿਆ ਵਿਆਹ ਨੂੰ, ਤੇ ਇਦਾਂ ਨਹੀਂ ਉਹ ਕਰ ਸਕਦੀ।
ਹਾਂ।
ਜਿੰਨੇ ਤੱਕ ਮੈਂ ਹਾਂ ਨਾ ਨਾ ਕਰਦਾ, ਉਹ ਘਰੋਂ ਨਹੀਂ ਜਾ ਸਕਦੀ।
ਚੱਲ ਚੰਗਾ ਫਿਰ।
ਗਈ ਕੌਣ? ਡੈਡੀ ਆਏ ਲੈਣ ਆਉਂਦੇ?
ਵੀ ਡੈਡੀ ਕਿੱਥੇ ਆਏ ਸੀਗੇ?
ਹਾਂਜੀ।
ਸ਼ਾਮਾਂ ਪਈਆਂ ਸੀਗੀਆਂ ਤੇ ਆਪੇ ਤੁਰ ਪਈ, ਤੇ ਮੈਂ ਤੇ ਆਖਿਆ ਕਿ ਸਵੇਰੇ ਚੱਲ ਜੀ ਜਾਂ ਤੈਨੂੰ ਛੱਡ ਆਉਣਗੇ।
ਹਾਂ।
ਆਖੇ ਨਹੀਂ ਨਹੀਂ, ਅਜੇ ਬੱਸਾਂ ਜਾਂਦੀਆਂ ਹੀ ਆ, ਟਾਈਮ ਹੈਗਾ ਤੇ ਮੇਰਾ ਜੀ ਨਹੀਂ ਲੱਗਣ ਡਿਆ।
ਉਹ ਨਹੀਂ ਨਹੀਂ ਮੰਮੀ, ਆਹ ਨਹੀਂ ਗੱਲ।
ਹਾਂ।
ਗੱਲ ਅਸਲ 'ਚ ਦੱਸੋ ਜਿਹੜੀ ਹੈਗੀ ਆ।
ਵੇ ਹੋਰ ਤੈਨੂੰ ਮੈਂ ਕੀ ਦੱਸਾਂ, ਦੱਸ ਕੀ ਸੁਣਨਾ ਚਾਹੁੰਦਾ ਵਾ ਤੂੰ? ਹੈ
ਉਹ ਕੱਲੀ ਜਾ ਨਹੀਂ ਸਕਦੀ, ਉਹਨੂੰ ਪਤਾ।
ਕੱਲੀ ਆ ਹੁਣ ਉਹ, ਉਹਦੇ ਨਾਲ ਦੋ ਨਿਆਣੇ ਆ।
ਤੇ ਦੋ ਨਿਆਣੇ ਕਿਹੜੇ ਜਵਾਨ ਹੋ ਗਏ ਆ, ਨਿੱਕੀਆਂ ਨਿੱਕੀਆਂ ਬੱਚੀਆਂ ਵਿਚਾਰੀਆਂ ਕਿੱਦਾਂ ਬੱਸੇ ਚੱਲ ਜਾਣਾ? ਉਹਨੂੰ ਪਤਾ ਵੀ ਮੈਂ ਇਹ ਗੱਲ ਨਹੀਂ ਚਾਹੁੰਦਾ।
ਬੰ- ਬੰਦੇ ਦਾ ਹੌਸਲਾ ਵੱਧ ਜਾਂਦਾ ਨਿਆਣੇ ਨਾਲ ਹੋਣ ਤੇ। ਤੂੰ ਫਿਰ ਉਹੀ ਗੱਲਾਂ ਕਰੀ ਜਾਂਦਾ ਵਾ ਨਾ, ਤੂੰ ਚਾਹੁਣ ਕੀ ਡਿਆ ਮੇਰੇ ਮੂੰਹੋਂ ਸੁਣਨਾ ਕੀ ਚਾਹੁੰਦਾ ਦੱਸ ਤੂੰ? ਹੱਦ ਹੋਈ ਤੇਰੇ ਵਾਲੇ, ਸਗੋਂ ਤੇਰੇ ਨਾਲ ਮੈਂ ਪਿਆਰ ਨਾਲ ਗੱਲ ਕਰਨ ਡਈ ਆ, ਤੂੰ ਭੂਏ ਚੜੀ ਜਾਂਦਾ ਵਾ। ਅਜੇ ਆਇਆ ਏ ਨਾ ਚਾਹ ਨਾ ਪਾਣੀ ਕਿਤੇ, ਬਸ ਗੱਲ ਦੀ ਗਲੈਣ ਬਣਾਈ ਜਾਂਦਾ ਵਾ ਤੂੰ।
ਮਤਾ ਬਣਾਵਾਂ ਨਾ ਤਾਂ ਕੀ ਕਰਾਂ ਹੈ? ਨਿਆਣੇ ਮੈਨੂੰ ਆਉਂਦਿਆਂ ਘਰ ਨਹੀਂ ਦਿਖਣ ਡੇ, ਨਾ ਡੈਡੀ ਘਰ ਆ।
ਨਾ ਮੈਨੂੰ ਪਤਾ ਕਿ ਉਹ ਕਿਹੜੇ ਹਾਲਾਤਾਂ 'ਚ ਗਏ ਆ, ਮਰਜ਼ੀ ਨਾਲ ਗਏ ਆ, ਕਿੱਦਾਂ ਗਏ ਆ, ਠੀਕ ਆ? ਤੇ ਪਾਰਾ ਮੇਰਾ ਕਿੱਦਾਂ ਨਾ ਚੜੇ ਤਾਂ।
ਜਿਹੜੀ ਗੱਲ ਹੈਗੀ ਨਾ ਤੈਨੂੰ ਮੈਂ ਦਿੱਤੀ ਦੱਸ, ਹੁਣ ਜੋ ਤੂੰ ਸਮਝਣਾ ਨਾ ਤੂੰ ਸਮਝੀ ਜਾ, ਤੇ ਜੋ ਤੇਰੇ ਮਨ ਚ ਆਉਂਦਾ ਫਿਰ ਤੂੰ ਕਰ ਲਾ, ਤੇ ਉਹ ਨਹੀਂ ਮੇਰੇ ਮੰਨਣ 'ਚ ਤੇਰੀ ਗੱਲ ਆਉਂਦੀ ਤੇ ਠੀਕ ਵਾ ਫਿਰ। ਅੱਗੇ ਤੁਹਾਨੂੰ ਮਾਂ ਬੜੀ ਬੁਰੀ ਲੱਗਦੀ ਆ, ਹਰ ਗੱਲ ਤੁਹਾਨੂੰ ਉਹਦੀ ਬੁਰੀ ਲੱਗਦੀ ਆ, ਕਈ ਤੁਸੀਂ ਸਮਝਿਆ ਨਹੀਂ ਸਾਡੀ ਮਾਂ ਵੀ ਸੱਚ ਬੋਲਦੀ ਆ, ਇਹ ਵੀ ਗੱਲਾਂ ਚੰਗੀਆਂ ਕਰਦੀ ਆ, ਪਰ ਨਾ ਕੋਈ ਲੋੜ ਹੀ ਨਹੀਂ ਆ। ਅਜੇ ਆਇਆ ਹੀ ਆ ਦਰਸ਼ਨ ਕਰਕੇ ਤੇ ਆਉਂਦਾ ਹੀ ਬਸ ਮੇਰਾ ਟੱਬਰ ਮੇਰਾ ਟੱਬਰ ਦਲਜੀਤ ਨਿਆਣੇ ਆ। ਮਾਂ ਤਾਂ ਦਿਖੀ ਨੀ ਤੈਨੂੰ ਸਾਹਮਣੇ ਬੈਠੀ, ਤੇ ਮਾਂ ਵੀ ਘਰ ਹੈਗੀ ਆ, ਉਹੀ ਚਾਹੀਦੀ ਮਾਂ ਤਾਂ ਭਾਵੇਂ ਮਰ ਮੁੱਕ ਜਾਂਦੀ ਮਗਰੋਂ ਹੀ, ਉਹ ਤੇ ਕੋਈ ਲੋੜ ਹੀ ਨਹੀਂ ਤੈਨੂੰ।
ਮਾਤਾ ਹਾਂ ਗੱਲਾਂ ਲੜਨ ਵਾਲੀਆਂ, ਠੀਕ ਆ? ਨਾ ਤਾਂ ਮੈਂ ਲੜਨ ਦੇ ਮੂਡ 'ਚ ਆ, ਠੀਕ ਆ? ਮੈਂ ਤਾਂ ਸਿੱਧੀ ਤਰ੍ਹਾਂ ਪੁੱਛਣ ਡਿਆ ਵਾਂ ਵੀ ਗੱਲ ਕੀ ਆ। ਬਾਕੀ ਡੈਡੀ ਕਿੱਥੇ ਆ?
ਡੈਡੀ ਨੇ ਕਿੱਥੇ ਜਾਣਾ ਵਾ, ਡੈਡੀ ਇੱਥੇ ਹੀ ਹੋਣੇ ਆ। ਤੂੰ ਲੜਨ ਵਾਲੇ ਗੱਲਾਂ ਕਿਉਂ ਨਹੀਂ ਕਰਨ ਡਿਆ? ਗੱਲਾਂ ਤਾਂ ਤੇਰੀਆਂ ਸਾਰੀਆਂ ਲੜਨ ਵਾਲੀਆਂ ਹੀ ਆ। ਡੈਡੀ ਨੇ ਕਿੱਥੇ ਜਾਣਾ ਹੋਰ?
ਮਾਤਾ ਬਾਬਾ ਖੈਰ ਰੱਖੇ ਵੀ ਚੱਲ ਆਪਣੀ ਮਰਜ਼ੀ ਨਾਲ ਗਈ ਹੋਵੇ, ਠੀਕ ਆ? ਪਰ ਜੇ ਕੋਈ ਉੱਨੀ ਇੱਕੀ ਹੋਈ ਹੋਈ ਉਹਦੇ ਨਾਲ ਤੇ ਫਿਰ ਮੈਂ ਜਾਣੂ ਜਾਂ ਮੇਰਾ ਕੰਮ ਜਾਣੂ ਮੈਂ ਕੀ ਕਰਨਾ, ਠੀਕ ਆ?
ਵੇ ਗੱਲ ਸੁਣ ਲੈ ਮੇਰੀ, ਤੂੰ ਧਮਕੀਆਂ ਕਿਹਨੂੰ ਦੇਣ ਡਿਆ ਵਾ?
ਮੈਂ ਧਮਕੀਆਂ ਨਹੀਂ ਦੇਣ ਡਿਆ।
ਹੈ ਗਾੜੀ ਕੌਣ ਵਾ ਤੇਰੇ?
ਮਾਤਾ ਜੇ ਤੂੰ ਸੱਚੀ ਆ, ਤੈਨੂੰ ਗੁੱਸਾ ਕਾਹਤੋਂ ਆਉਣ ਡਿਆ ਵਾ?
ਗੁੱਸਾ ਕਰ ਤੇਰੀਆਂ ਗੱਲਾਂ ਤੋਂ ਜਿਹੜੀ ਤੂੰ ਜ਼ੁਬਾਨ ਚਲਾਉਣ ਡਿਆ ਵਾ।
ਮਾਤਾ ਮੰਨ ਨਾ ਮੰਨ, ਸੌ ਪਰਸੈਂਟ ਕੋਈ ਗੱਲ ਹੈਗੀ ਏ, ਠੀਕ ਆ?
ਆ ਜਾ ਫਿਰ ਕਰ ਲਾ ਜੋ ਕਰਨਾ ਤੂੰ, ਜਾ ਹੋਊਗੀ ਫਿਰ ਗੱਲ।
ਕੋਈ ਨਾ, ਕੋਈ ਗੱਲ ਨਹੀਂ।
ਕਿੱਡਾ ਭੂਏ ਚੜਿਆ ਵੇ, ਬਹੁਤਾ ਹੀ ਵਾਧਾ ਜਾਂਦਾ ਵਾ। ਜਿਹੜੀ ਗੱਲ ਦਾ ਡਰ ਹੀ ਉਹੀ ਹੋ ਗਈ ਆ। ਆਉਂਦਾ ਹੀ ਡਹਿ ਪਿਆ ਕਹਿਣ ਕਿ ਹੁਣ ਮੈਂ ਲੈਣ ਚੱਲਿਆ, ਮੈਂ ਲੈਣ ਚੱਲਿਆ। ਹੁਣ ਮੈਨੂੰ ਰੋਕਾਂ ਕਿੱਦਾਂ? ਇਹਨਾਂ ਨਿਆਣਿਆਂ ਤਾਂ ਸਤਾ ਹੀ ਮਾਰਿਆ ਕਿਤੇ ਮੈਨੂੰ, ਪਰ ਰੋਕਣਾ ਤੇ ਪੈਣਾ ਹੀ ਆ। ਤਰਲੇ ਮਿੰਨਤਾਂ ਹੁਣ ਕਰਾਂ ਨਾ, ਜੇ ਤਰਲੇ ਮਿੰਨਤਾਂ ਕੀਤਾ ਨਾ ਇਹਨੇ ਹੋਰ ਭੂਏ ਚੜਨਾ ਵਾ। ਓਦਾਂ ਇਹਨੂੰ ਪਿਆਰ ਦੇ ਨਾਲ ਸਮਝਾਉਣੀ ਆ ਕਿ ਜੇ ਠਹਿਰ ਜਾ, ਦੋ ਚਾਰ ਦਿਨ ਰਹਿਣ ਦੇ, ਕੋਈ ਗੱਲ ਨਹੀਂ ਆ, ਜੇ ਗਈ ਆ ਤੇ ਲੈ ਹੀ ਜਾ ਕੇ, ਫਿਰ ਕੀ ਹੋਇਆ ਵਾ? ਸਮਝਾ ਕੇ ਵੇਹਨੀ ਆ, ਜੇ ਕਿਤੇ ਮਾਤੇ ਦੀ ਸਿੱਧੀ ਹੋ ਗਈ ਤੇ ਨਹੀਂ ਤੇ ਜਿਹੜੇ ਹਿਸਾਬ ਨਾਲ ਉਬਲਿਆ ਨਾ ਇਹਨੇ ਤਾਂ ਹੁਣੇ ਤੁਰ ਪੈਣਾ ਕਿਤੇ ਨਹਾਤੇ ਧੋਤੇ ਬਿਨਾਂ ਹੀ। ਵੇਖਾਂ ਇਹਨੂੰ ਕੀ ਕਰਨ ਡਿਆ ਵਾ।
ਇੱਕ ਤੇ ਆ ਦਲਜੀਤ ਦਾ ਨੰਬਰ ਪਤਾ ਨਹੀਂ ਕਿੱਥੇ ਫੋਨ ਸੁੱਟਿਆ ਇਹਨੇ, ਐਦਾਂ ਲਾਉਣ ਡਿਆ ਫੋਨ ਮੈਂ। ਨਾ ਡੈਡੀ ਹੁਣਾਂ ਦਾ ਫੋਨ ਲਿਆ ਵਾ, ਉਹਨਾਂ ਦਾ ਹੀ ਲੈ ਲੈਂਦਾ, ਕਹਿੰਦੀ ਵੀ ਮੈਨੂੰ ਸੇਵ ਕਰ ਲਓ, ਮੈਂ ਮੈਂ ਕਰਨਾ ਨੰਬਰ ਲਿਆ ਹੁੰਦਾ ਤੇ ਗੱਲ ਉਹਨਾਂ ਨਾਲ ਹੋ ਜਾਂਦੀ ਮੇਰੀ।
ਹੈਂ, ਸਨੀ ਆ ਵੀ ਗਿਆ ਵਾ। ਇਹ ਤੇ ਕਹਿੰਦਾ ਮੈਂ ਦੋ ਦਿਨ ਬਾਅਦ ਚ ਆਉਣਾ। ਉਹ ਬੱਲੇ ਪੁੱਤ, ਉਹ ਤੂੰ ਆ ਵੀ ਗਿਆ ਵਾ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਬਹਿ ਜਾ ਬਹਿ ਜਾ। ਤੂੰ ਤਾਂ ਕਹਿੰਦਾ ਮੈਂ ਦੋ ਦਿਨ ਬਾਅਦ ਚ ਆਉਣਾ ਵਾ, ਹੈਂ ਇੰਨਾ ਝੂਠ।
ਉਹ ਡੈਡੀ ਮੈਂ ਤੇ ਕਹਿੰਦਾ ਵੀ ਚਲ ਸਰਪ੍ਰਾਈਜ਼ ਦੇਵਾਂਗੇ ਘਰ ਜਾ ਕੇ, ਹੈਂ ਨਿਆਣੇ ਵੀ ਖੁਸ਼ ਹੋ ਜਾਣਗੇ, ਸਾਰੇ ਖੁਸ਼ ਹੋ ਜਾਣਗੇ।
ਆਹ ਉਹ ਅੱਜ ਕੱਲ ਤੇ ਆਹ ਬੜਾ ਰਿਵਾਜ ਹੀ ਸਾਲਾ, ਕੀ ਆ ਸਰਪ੍ਰਾਈਜ਼ ਦਾ। ਲੈ ਵੇ,
ਉਹ ਪਰ ਮੇਰੇ ਨਾਲ ਸਰਪ੍ਰਾਈਜ਼ ਤੇ ਮੇਰੇ ਨਾਲ ਪੁੱਠਾ ਪੈ ਗਿਆ।
ਕੀ ਗੱਲ ਹੋ ਗਈ ਆ? ਕੋਈ ਚੋਰੀ ਚਾਰੀ ਹੋ ਗਈ ਤੇਰੇ ਕੋਲ ਟ੍ਰੇਨ 'ਚ?
ਉਹ ਨਹੀਂ ਨਹੀਂ ਡੈਡੀ, ਚੋਰੀ ਚਾਰੀ ਕੀ ਹੋਣੀ ਆ।
ਹਾਂ,
ਉਹ ਮੈਂ ਘਰ ਆਇਆ ਤੇ ਘਰ ਆਉਂਦਿਆਂ ਨੂੰ ਸੁਣਨਾ ਨਾ ਨਿਆਣੇ ਨਾ ਦਲਜੀਤ ਨਾ ਤੁਸੀਂ, ਠੀਕ ਆ? ਮੈਨੂੰ ਤੇ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ।
ਉਹ ਚੰਗਾ ਤੈਨੂੰ ਕਦੇ ਨੂੰ ਨਹੀਂ ਲੱਗਦਾ, ਚੰਗਾ ਮੈਨੂੰ ਨਹੀਂ ਲੱਗਣ ਡਿਆ। ਜਦੋਂ ਤੂੰ ਗਿਆ ਵਾ, ਅਗਲੇ ਦਿਨ ਗਿਆ ਮੈਂ ਅੰਮ੍ਰਿਤਸਰ, ਆਪਣਾ ਜਿਹੜਾ ਪਲਾਟ ਨਹੀਂਗਾ, ਨਾਲੇ ਪਲਾਟ ਵੇਖੇ ਆਪਣਾ।
ਹੂੰ ਹੂੰ ਚਲੋ ਵਧੀਆ ਹੋ ਗਿਆ, ਠੀਕ ਹੋ ਗਿਆ।
ਆਹੋ, ਉਹ ਮੈਂ ਉੱਥੋਂ ਆਇਆ ਤੇ ਪੁੱਛਿਆ ਪ੍ਰਭ ਨੂੰ, ਮੈਂ ਵੀ ਨਿਆਣੇ ਕਿੱਥੇ ਆ? ਕਹਿੰਦੀ ਉਹ ਤੇ ਆਪਣੇ ਪਿੰਡ ਚਲ ਗਈ ਦਲਜੀਤ, ਉਹਦਾ ਜੀ ਨਹੀਂ ਲੱਗਣ ਡਿਆ ਸੀ ਨਹੀਂ ਤਾਂ ਬਿਨਾਂ।
ਡੈਡੀ ਤੁਹਾਡੇ ਤੋਂ ਮਗਰ ਹੀ ਗਏ ਆ, ਤੁਹਾਨੂੰ ਨਹੀਂ ਪਤਾ ਫਿਰ ਸਾਰੀ ਗੱਲ ਦਾ?
ਉਹ ਨਹੀਂ ਯਾਰ, ਮੈਨੂੰ ਕਿੱਥੇ ਪਤਾ ਹੋਣਾ ਵਾ। ਮੈਂ ਜਦੋਂ ਘਰ ਆਇਆ ਵਾਂ, ਆ ਕੇ ਨਿਆਣਿਆਂ ਬਾਰੇ ਪੁੱਛਿਆ ਵਾ, ਕਹਿੰਦੀ ਉਹ ਤੇ ਚਲ ਗਏ ਪਿੰਡ ਆਪਣੇ। ਤੇ ਮੈਂ ਆਖਿਆ ਜੇ ਉਹਨੇ ਜਾਣਾ ਹੁੰਦਾ ਤਾਂ ਮੈਨੂੰ ਪੁੱਛਣਾ ਸੀ ਉਹਨੇ। ਕਹਿੰਦੀ ਪਤਾ ਨਹੀਂ, ਆਂਦੀ ਮੇਰਾ ਜੀ ਨਹੀਂ ਲੱਗਣ ਡਿਆ ਤੇ ਮੈਂ ਹੋ ਨਹੀਂ ਆ। ਪਰ ਮੈਨੂੰ ਨਾ ਗੱਲ ਉਹਦੀ ਹਜਮ ਜੀ ਨਹੀਂ ਹੋਈ। ਮੈਂ ਉਹ ਤੇਰੇ ਸਹੁਰੇ ਨੇ ਇੱਕ ਦਿਨ ਫੋਨ ਲਾਇਆ ਤੇ ਫੋਨ ਚੁੱਕਿਆ ਨਹੀਂ ਉਹਨੇ ਮੇਰਾ। ਮੈਂ ਕਿਹਾ ਨਿਆਣਿਆਂ ਨਾਲ ਗੱਲ ਕਰਦਾ ਵਾਂ।
ਡੈਡੀ ਕਿੰਨੇ ਦਿਨ ਹੋ ਗਏ ਉਹਨੂੰ ਗਈ ਨੂੰ, ਹੈਂ? ਤੁਹਾਡੇ ਦਿਲ ਨੂੰ ਮਾਸਾ ਨਹੀਂ ਆਇਆ? ਉਹ ਨਿੱਕੇ ਨਿਆਣੇ ਲੈ ਕੇ ਕਦੀ ਬੱਸੇ ਨਹੀਂ ਜਾ ਸਕਦੀ। ਮੈਂ ਉਹਨੂੰ ਜਾਣਦਾ ਚੰਗੀ ਤਰ੍ਹਾਂ, ਉਹ ਜਿੰਨੇ ਤੱਕ ਮੈਨੂੰ ਨਹੀਂ ਨਾ ਪੁੱਛਦੀ ਉਹਨੇ ਘਰੋਂ ਨਹੀਂ ਬਾਹਰ ਜਾਣਾ। ਤੁਸੀਂ ਕਿੱਦਾਂ ਮੰਮੀ ਦੀ ਗੱਲ ਤੇ ਯਕੀਨ ਕਰ ਲਿਆ ਸਾਰਾ?
ਯਕੀਨ ਤੇ ਮੈਨੂੰ ਨਹੀਂ ਆਇਆ, ਉਹ ਫਿਰ ਮੇਰੇ ਮਨ 'ਚ ਹੋਇਆ ਵੀ ਹੋ ਸਕਦਾ ਵਾ ਕਿ ਤੇਰੇ ਬਿਨਾਂ ਨਾ ਜੀ ਲੱਗਾ ਹੋਊਗਾ। ਮੈਂ ਨਾ ਕੱਲ ਤੇਰੀ ਮਾਂ ਨੂੰ ਕਿਹਾ ਸੀ ਕਿ ਮੈਂ ਜਾਣਾ ਨਿਆਣੇ ਨੂੰ ਮਿਲਣ ਤੇ ਦਲਜੀਤ ਨੂੰ ਲਿਆਉਣਾ ਵਾ। ਕਹਿੰਦੀ ਕੋਈ ਗੱਲ ਨਹੀਂ ਗੀ, ਆਪੇ ਸਨੀ ਨੇ ਆ ਹੀ ਜਾਣਾ ਵਾ, ਆ ਕੇ ਲੈ ਆਊਗਾ।
ਡੈਡੀ ਮੈਨੂੰ ਨਹੀਂ ਜੇ ਯਕੀਨ ਆਉਂਦਾ ਕਿਸੇ ਗੱਲ ਤੇ ਵੀ, ਤੇ ਮੈਨੂੰ ਨਾ ਹੀ ਆਉਂਦਾ ਚੈਨ। ਹੁਣ ਮੈਂ ਜਦੋਂ ਤੱਕ ਨਿਆਣਿਆਂ ਨੂੰ ਵੇਖ ਨਹੀਂ ਨਾ ਲੈਂਦਾ, ਮੈਨੂੰ ਨਹੀਂ ਜੇ ਸਾਹ ਆਉਣਾ।
ਉਹ ਜਾ ਜਾ ਯਾਰ, ਜਾ ਕੇ ਨਾ ਲੈ ਗਿਆ, ਮੇਰਾ ਕਿਹੜਾ ਜੀ ਲੱਗਣ ਡਿਆ ਈ।
ਨਾ
ਉਹ ਉਹ ਜਾ ਤੂੰ ਵੀ ਚੱਲ ਗਿਆ ਘਰੋਂ, ਨਿਆਣੇ ਵੀ ਚੱਲ ਗਏ, ਉਹ ਘਰ ਤੇ ਪੂਰਾ ਖਾਲੀ ਹੋ ਗਿਆ ਸੀ। ਉਹ ਅੱਜ ਮੇਰੇ ਥੋੜੇ ਨਾ ਦਿਲ ਨੂੰ ਚੈਨ ਮਿਲਿਆ ਈ। ਉਹ ਮੈਂ ਤਾਂ ਸਾਰਾ ਦਿਨ ਪੈਲੀ 'ਚ ਰਹਿਣਾ ਨਹੀਂ, ਘਰ ਤੇ ਉਹਨੂੰ ਜੀ ਨਹੀਂ ਕਰਦਾ।
ਉਹ ਡੈਡੀ ਮੇਰੀ ਗੱਲ ਸੁਣੋ, ਤੁਸੀਂ ਹੁਣ ਬਹੁ ਘਰੇ, ਠੀਕ ਆ? ਤੇ ਮੈਂ ਜਾਣਾ ਉਹਨਾਂ ਵੱਲ।
ਜਾ ਜਾ ਪੁੱਤ, ਜਾ ਕੇ ਲੈ ਗਿਆ, ਕਿਤੇ ਘਰ 'ਚ ਰੌਣਕ ਆਵੇ।
ਆਹ ਚਾਬੀ ਕਿੱਥੇ ਜੇ ਗੱਡੀ ਦੀ?
ਚਾਬੀ ਚਾਬੀ ਉਹ ਰੱਖੀ ਨੀ ਸਟੋਰ ਦੇ ਵਿੱਚ, ਉੱਥੇ ਟੰਗੀ ਹੋਣੀ ਹੈ।
ਚਲੋ ਠੀਕ ਹੈ ਜੇ।
ਆ ਚੰਗਾ ਪੁੱਤ, ਧਿਆਨ ਨਾਲ ਜਾਈਂ ਚੰਗਾ। ਚਲੋ ਵੀ ਆ ਗਿਆ ਤੇ ਹੁਣ ਰੌਣਕਾਂ ਘਰ ਚ ਆਉਣਗੀਆਂ। ਚੱਲ ਤੇਰੇ ਦਿਲ ਨੂੰ ਚੈਨ ਮਿਲੂਗਾ, ਜਿੰਨੇ ਜੀ ਤੇ ਉਨੀਆਂ ਰੌਣਕਾਂ। ਸ਼ੁਕਰ ਆ ਮਾਲਕਾ, ਸਾਡਾ ਪਰਿਵਾਰ ਐ ਹਰਿਆ ਭਰਿਆ ਰੱਖੀ।
ਹਾਏ ਹਾਏ, ਨੀ ਮੇਰਾ ਪੁੱਤ ਹੁਣ ਆਇਆ ਤੇ ਕਿੱਥੇ ਚੱਲਿਆ ਹੁਣ ਤੂੰ?
ਉਹ ਮੰਮੀ ਉਹ ਮੇਰਾ ਨਹੀਂ ਜੀ ਲੱਗਣ ਡਿਆ ਤੇ ਮੈਂ ਚੱਲਿਆ ਨਿਆਣਿਆਂ ਕੋਲ, ਉਹਨਾਂ ਨੂੰ ਲੈ ਕੇ ਆਉਣਾ।
ਲੈ ਦੱਸ ਪੁੱਤ, ਕਿਹੋ ਜਿਹੀਆਂ ਗੱਲਾਂ ਕਰਦਾ ਵਾ? ਉਹ ਕੀ ਕਹਿਣਗੇ ਅਗਲੇ ਵੀ ਅਜੇ ਆਇਆ ਹੀ ਆ ਤੇ ਨਾ ਕੱਪੜੇ ਬਦਲੇ ਨਾ ਕੁਛ ਹੋਰ, ਤੇ ਏਦਾਂ ਹੀ ਤੁਰ ਪਿਆ ਨਾ ਨਹਾਤਾ ਧੋਤਾ ਹੈ। ਦੱਸ ਇਹਦੀ ਮਾਂ ਨੇ ਰੋਟੀ ਪਾਣੀ ਵੀ ਨਾ ਪੁੱਛਿਆ ਵੀ ਜਿਹੜਾ ਇੱਥੇ ਭੱਜਾ ਆ ਗਿਆ ਵਾ।
ਤੇ ਉਹਨਾਂ ਕੀ ਕਹਿਣਾ ਵਾ, ਮੈਂ ਜਾ ਕੇ ਥੋੜੀ ਕਹਿਣਾ ਮੈਂ ਰੋਟੀ ਨਹੀਂ ਖਾ ਕੇ ਆਇਆ।
ਵੇ ਪੁੱਤ ਚੱਲ ਜੀ, ਮੈਂ ਕਿਹੜਾ ਤੈਨੂੰ ਰੋਕਣ ਡਈ ਆ, ਚੱਲ ਜੀ, ਪਰ ਏਦਾਂ ਕਰ ਦੋ ਕੁ ਦਿਨ ਠਹਿਰ ਜਾ। ਜੇ ਅੱਗੇ
ਉਹ ਨਾ ਨਾ ਮੰਮੀ, ਦੋ ਦਿਨ ਦੀ ਗੱਲ ਕਰਦੇ, ਮੈਂ ਘੰਟਾ ਨਹੀਂ ਰੁਕ ਸਕਦਾ ਇੱਥੇ।
ਵੇ ਮੇਰੀ ਤੇ ਸੁਣ ਲਾ, ਵੇ ਜੇ ਉਹ ਗਈ ਆ ਤੈਨੂੰ ਰਹਿਣ ਦੇ ਵਿਚਾਰੀ ਨੂੰ, ਫਿਰ ਕੀ ਹੋਇਆ ਜੇ ਚਲ ਗਈ ਆ ਤੇ? ਤੂੰ ਦੱਸ ਮੈਂ ਘਰੇ ਹੀ ਆ, ਤੇਰਾ ਪਿਓ ਘਰ ਵਾ, ਅਸੀਂ ਨੀ ਤੇਰੇ ਕੱਖ ਲੱਗਦੇ ਹੈ, ਅਸੀਂ ਵਾਧੂ ਹੀ ਹੋ ਗਏ ਆ।
ਮੰਮੀ ਆ ਵਾਧੂ ਘੱਟੂ ਗੱਲਾਂ ਨਾ ਕਰੋ ਤੇ ਨਾ ਟਾਈਮ ਆ ਵਾਧੂ ਘੱਟੂ ਗੱਲਾਂ ਕਰਨ ਦਾ। ਤੁਸੀਂ ਆਪ ਸੋਚੋ, ਨਾ ਉਹਦਾ ਫੋਨ ਲੱਗਦਾ ਨਾ ਮੇਰੀ ਗੱਲ ਹੋਈ ਆ, ਤੇ ਮੈਂ ਕਿੱਦਾਂ ਨਾ ਜਾਵਾਂ? ਮੈਂ ਉੱਥੇ ਕੋ ਜਾਣਾ ਵਾ, ਠੀਕ ਆ? ਜੇ ਉਹਨੇ ਰਹਿਣਾ ਹੋਊਗਾ ਨਾ ਤੇ ਉਹ ਰਹਿ ਲੇ, ਤੇ ਮੈਂ ਮਿਲ ਕੇ ਸ਼ਾਮਾਂ ਨੂੰ ਘਰ ਆ ਜਾਊਂਗਾ।
ਇਹਦੇ ਵਿੱਚ ਤੁਹਾਨੂੰ ਕਾਹਦੀ ਇਤਰਾਜ਼ਗੀ ਆ?
ਵੇ ਤੂੰ ਤੇ ਬੁੱਢੀ ਦੇ ਪਿੱਛੇ ਲੱਗ ਗਿਆ ਵਾ ਹੈ। ਜੇ ਉਹ ਘਰ ਨਹੀਂ ਨਾ ਹੈਗੀ ਤੇ ਬਸ ਮੈਂ ਤਾਂ ਉਹਨੂੰ ਵੇਖਣ ਜਾਣਾ ਵਾ, ਉਹਨੂੰ ਨਾਲ ਲੈ ਜਾਂਦਾ, ਉਹਨੂੰ ਇੱਥੇ ਘਰੋਂ ਛੱਡ ਕੇ ਗਿਆ ਸੀਗਾ। ਜੇ ਅਸੀਂ ਤੇਰੇ ਕੱਖ ਲੱਗਦੇ ਹੀ ਨਹੀਂ ਆ, ਤੈਨੂੰ ਸਾਡੇ ਤੇ ਯਕੀਨ ਹੀ ਨਹੀਂ ਆ, ਤੇ ਫਿਰ ਕਾਹਦੀ ਗੱਲ ਹੋਈ ਘਰ ਵਿੱਚ? ਕਾਹਦਾ ਏਕਾ ਵਾ ਸਾਡਾ ਹੈ? ਪੁੱਤ ਵਾ ਤੂੰ ਮੇਰਾ, ਦੱਸ ਤੈਨੂੰ ਕਿਤੇ ਇੰਨਾ ਯਕੀਨ ਨਹੀਂ ਹੈਗਾ ਤੂੰ ਆਪਣੀ ਮਰਜ਼ੀ ਨਾਲ ਗਈ ਆ? ਜਦੋਂ ਦਾ ਆਇਆ ਉਬਲਿਆ ਹੀ ਫਿਰਨ ਡਿਆ, ਉਬਲਿਆ ਹੀ ਫਿਰਨ ਡਿਆ ਵਾ, ਕਿਤੇ ਹੌਸਲਾ ਕਰ ਲਾ ਥੋੜਾ ਜਿਹਾ। ਆਤੀ ਕੀਤੀ ਆ ਤੂੰ ਜਦੋਂ ਦਾ ਆਇਆ।
ਮਾਤਾ ਹੋਈ ਤੇ ਮੇਰੇ ਤੋਂ ਗਲਤੀ ਆ, ਖੜਨਾ ਤਾਂ ਮੈਨੂੰ ਨਾਲ ਚਾਹੀਦਾ ਸੀ। ਚਲੋ ਕੋਈ ਨਹੀਂ, ਗਾਂਹ ਤੋਂ ਨਹੀਂ ਹੁੰਦੀ। ਤੇ ਬਾਕੀ ਜੇ ਉਹ ਗਈ ਆਪਣੀ ਮਰਜ਼ੀ ਨਾਲ ਵਾ ਤੇ ਤੁਹਾਨੂੰ ਕਾਹਤੋਂ ਗੁੱਸਾ ਆਉਣ ਡਿਆ ਵਾ ਇੰਨਾ?
ਵੇ ਗੁੱਸਾ ਕਾਹਦਾ ਮੈਨੂੰ, ਮੈਂ ਤੈਨੂੰ ਪਿਆਰ ਨਾਲ ਕਹਿੰਦੀ ਆ, ਤੂੰ ਨਹੀਂ ਮੰਨਦਾ ਤੇ ਫਿਰ ਮਨ ਨੂੰ ਚਿੜ ਤੇ ਆਉਂਦੀ ਆ ਵੀ ਦੱਸ ਮੈਂ ਤੇਰੀ ਮਾਂ ਵਾਂ ਤੇ ਤੂੰ ਜੇ ਆ ਹੀ ਗਿਆ ਵਾਂ ਤੇ ਤੂੰ ਰੋਟੀ ਪਾਣੀ ਖਾ, ਚਾਹ ਪਾਣੀ ਪੀ, ਨਹਾ ਧੋ ਤੇ ਚੱਲ ਅੱਜ ਨਾ ਸਹੀ ਕੱਲ ਚੱਲ ਜੀ। ਤੇ ਜੇ ਤੇਰਾ ਇੰਨਾ ਤਾਂ ਉਧਰਿਆ ਸੀ ਤੂੰ ਤੇ ਤੂੰ ਸਿੱਧਾ ਹੀ ਉੱਥੇ ਆ ਜਾਂਦਾ।
ਮਾਤਾ ਜੇ ਮੈਨੂੰ ਹੁੰਦਾ ਨਾ ਪਤਾ ਕਿ ਨਿਆਣੇ ਤੇ ਦਲਜੀਤ ਉੱਥੇ ਆ ਤੇ ਮੈਂ ਸੱਚੀ ਉੱਥੇ ਜਾਣਾ ਸੀਗਾ। ਠੀਕ ਆ, ਮੈਨੂੰ ਪਤਾ ਨਹੀਂ ਸੀ ਇੰਨੀ ਗੱਲ ਦਾ।
ਸ਼ਾਬਾਸ਼ ਤੇਰੇ, ਸ਼ਾਬਾਸ਼ ਪੁੱਤਰਾ, ਇਸੇ ਕੰਮ ਨੂੰ ਤੈਨੂੰ ਪਾਲ ਪੋਸ ਕੇ ਐਡਾ ਤਗੜਾ ਕੀਤਾ ਵਾ ਤੇ ਰੱਬ ਗਾੜੀ ਨੱਕ ਰਗੜ ਰਗੜ ਤੈਨੂੰ ਲੱਭਿਆ ਵਾ ਵੀ ਹਾਂ ਦਿਨ ਵੇਖਾਂ ਮੈਂ ਹੈ। ਮਾਂ ਪਿਓ ਤੇ ਕੱਖ ਨਾ ਹੋਏ, ਹੁਣ ਸਭ ਕੁਝ ਦਲਜੀਤ ਕੌਰ ਹੀ ਆ ਤੇ ਤੇਰੇ ਨਿਆਣੇ ਹੀ ਆ। ਕੋਈ ਗੱਲ ਨੀ ਪੁੱਤਰਾ, ਜੰਮੀਆਂ ਵਾ ਨਾ ਢਿੱਡੋਂ, ਜਿੱਦਣ ਤੈਨੂੰ ਉਹ ਏਦਾਂ ਜਵਾਬ ਦੇਣਗੀਆਂ ਨਾ ਵੀ ਤੁਸੀਂ ਸਾਡੇ ਵਾਸਤੇ ਕੱਖ ਨਹੀਂ ਜੇ ਤੇ ਸਾਡੇ ਜਿਹੜੇ ਸਹੁਰੇ ਉਹੀ ਸਭ ਕੁਛ ਵਾ, ਤੇ ਪਤਾ ਤੈਨੂੰ ਫੇਰ ਲੱਗਣਾ ਵਾ। ਜਿੱਦਾਂ ਤੂੰ ਅੱਜ ਮਾਂ ਨੂੰ ਧੱਕੇ ਮਾਰਨ ਡਿਆ ਵਾ ਨਾ, ਕੱਲ ਨੂੰ ਤੈਨੂੰ ਵੀ ਏਦਾਂ ਧੱਕੇ ਖਾਣੇ ਪੈਣੇ ਆ।
ਮਾ- ਮਾਤਾ ਕੋਈ ਚਾਹੀਦੀਆਂ ਸੀਸਾਂ ਦੇ ਚੰਗਾ, ਤੂੰ ਫਿਕਰ ਨਾ ਕਰ, ਮੇਰੀ ਉਹਨਾਂ ਨਾਲ ਬੜੀ ਕਦਰ ਕਰਨੀ ਆ, ਠੀਕ ਆ?
ਤਿਆਰ ਹੋ ਜਾ ਹੁਣ ਗਾੜੀ। ਵੇ ਅਸੀਸਾਂ ਵਾ।
ਹਾਂ ਤੂੰ ਸਭ ਕੁਝ ਵੇਖੇਂਗੀ ਇੱਥੇ, ਠੀਕ ਆ?
ਹਾਂ, ਮੈਂ ਵੀ ਇਹੋ ਕੁਛ ਸੋਚਦੀ ਸੀ, ਮੈਂ ਵੀ ਇਹੋ ਕੁਛ ਕਹਿੰਦੀ ਸੀਗੀ ਕਿ ਮੇਰਾ ਪੁੱਤ ਜਿਹੜਾ ਸਨੀ ਆ ਨਾ ਬੜਾ ਹੀ ਨੇਕ ਵਾ, ਜਿਹੜਾ ਸਾਇਰਸ ਆ ਥੋੜਾ ਬਰਬੋਲਾ ਵਾ, ਪਰ ਨਹੀਂ ਮਾਵਾਂ ਗਲਤ ਹੁੰਦੀਆਂ ਵਾ। ਜਦੋਂ ਪੁੱਤ ਵਿਆਹ ਦੀਏ ਨਾ ਉਹ ਪੁੱਤ ਨਹੀਂ ਰਹਿੰਦਾ, ਕਪੁੱਤ ਬਣ ਜਾਂਦੇ ਕਪੁੱਤ, ਜਿਹੜੇ ਨਾ ਮਾਂ ਪਿਓ ਦੇ ਗੱਲਾਂ ਤੇ ਯਕੀਨ ਹੀ ਨਹੀਂ ਕਰਦੇ।
ਉਹ ਮਾਤਾ ਤੇਰੇ ਨਜ਼ਰਾਂ 'ਚ ਸਭ ਕੁਝ ਆ, ਠੀਕ ਆ? ਮੈਂ ਉਹੀ ਹੀ ਆ ਜੋ ਪਹਿਲੋਂ ਸੀਗਾ, ਤੇਰੇ ਮੈਂ ਕਿਹਾ ਮਨ 'ਚ ਵਹਿਮ ਆ, ਠੀਕ ਆ?
ਤੇ ਤੂੰ ਮੇਰੀ ਗੱਲ ਕਿਉਂ ਨਹੀਂ ਮੰਨਦਾ?
ਹਾਂ ਕੀ ਮੰਨਾਂ ਗੱਲ 'ਚੋਂ ਦੱਸੋ?
ਫਿਰ ਮੇਰੀ ਗੱਲ ਮੰਨ ਲਾ। ਮੈਂ ਤੈਨੂੰ ਇਹੋ ਕਹਿਣ ਡਈ ਆ ਵੀ ਅਗਲੇ ਕੀ ਸੋਚਣਗੇ, ਤੇ ਤੂੰ ਰੁਕ ਜਾ, ਅੱਜ ਨਾ ਜਾ, ਕੱਲ ਚੱਲ ਜੀ, ਪਰਸੋਂ ਚੱਲ ਜੀ, ਕੀ ਹੋ ਗਿਆ, ਕਿੱਧਰ ਦੀ ਆਖਰ ਆ ਗਈ ਆ?
ਹਾਂ ਹਾਂ ਮਾਤਾ ਬਣਦੀ ਗੱਲ ਆਈ ਉਹ ਨਾ ਮੈਂ ਜਾਵਾਂ ਕੱਲ ਤੇ ਜਾਂ ਜਾਵਾਂ ਪਰਸੋਂ, ਮੈਂ ਜਾਣਾ ਹੀ ਹੁਣ ਜਾਣਾ ਨਾਲ ਤੇ ਆ ਚੱਲੀਏ, ਤੈਨੂੰ ਮੈਂ ਆਪਣੇ ਸਹੁਰੇ ਘੁਮਾ ਲਿਆਵਾਂ।
ਤੈਨੂੰ ਇੱਕ ਗੱਲ ਦੱਸਾਂ? ਨਹੀਂ, ਤੈਨੂੰ ਇੱਕ ਗੱਲ ਦੱਸਾਂ, ਹੁਣ ਨਾ ਤੁਹਾਡਾ ਕੰਮ ਨਹੀਂ ਰਿਹਾ ਮਾਂ ਦੇ ਨਾਲ ਰਹਿਣ ਵਾਲਾ, ਤੁਹਾਡਾ ਹੁਣ ਹਾਲਾਤ ਹੋ ਗਿਆ, ਤੁਸੀਂ ਆਪਣੀ ਮਰਜ਼ੀਆਂ ਕਰਦੇ ਜੇ, ਆਪਣੇ ਹੱਕ ਵੱਜਦੇ ਹਰ ਪਾਸੇ।
ਦੱਸੋ। ਚਲੋ ਨਾਲ
ਮਾਂ ਦੀ ਤਾਂ ਕੋਈ ਗੱਲ ਹੀ ਨਹੀਂ ਆ, ਜੋ ਕਹਿੰਦੇ ਸੀ ਉਹ ਤੋਂ ਉਲਟ ਹੀ ਚੱਲਣਾ ਵਾ। ਤੇ ਇਸ ਕਰਕੇ ਆ ਸਾਂਝੇ ਘਰ 'ਚ ਰਹਿਣ ਦਾ ਮਤਲਬ ਹੀ ਕੀ ਆ? ਤੁਸੀਂ ਆਪਣਾ ਚੁੱਲ੍ਹਾ ਕਰੋ ਅੱਡ ਤੇ ਮੈਂ ਕਰ ਲੈਂਦੀ ਅੱਡ। ਤੈਨੂੰ ਜੇ ਯਕੀਨ ਹੀ ਨਹੀਂ ਮੇਰੇ ਤੇ ਵੀ ਤੂੰ ਨਿਆਣੇ ਛੱਡ ਕੇ ਗਿਆ, ਤੂੰ ਆਨਾ ਵੀ ਤੂੰ ਕੱਢੇ ਆ ਘਰੋਂ, ਮੈਂ ਉਹਨਾਂ ਨੂੰ ਵੇਖ ਕੇ ਆਉਣਾ, ਉਹਨਾਂ ਨੂੰ ਮਿਲ ਕੇ ਆਉਣਾ ਵਾ, ਤੇ ਫਿਰ ਕਾਹਦੀ ਗੱਲ ਹੋਈ ਸਿਆਣੇ ਬੰਦੇ ਦੀ?
ਚੱਲ ਮਾਤਾ ਕੋਈ ਨਾ, ਤੇਰੇ ਚੁੱਲ੍ਹੇ ਅੱਡ ਵਾਲੀ ਵੀ ਰੀਝ ਪੂਰੀ ਕਰਦਾ ਮੈਂ, ਮੈਨੂੰ ਇੱਕ ਵਾਰੀ ਉੱਥੋਂ ਹੋ ਕੇ ਆ ਲੈਣ ਦੇ, ਠੀਕ ਆ?
ਕਰਦੇ ਕਰਦੇ ਜਾ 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 ਜਾ, ਮੰਨਣੀ ਤੇ ਹੈ ਨਹੀਂ ਤੂੰ, ਨਿਕਲ ਜਾ ਇੱਥੋਂ।
ਚੰਗਾ।
ਐਡਾ ਕਿਤੇ ਮੁੰਡਾ ਵੱਧ ਵਾ ਨਾ, ਕਿਤੇ ਗੱਲ ਕਰਨ ਵਾਲੀ ਕੋਈ ਨਹੀਂ ਆ। ਉਹ ਵੀ ਗੱਡੀ ਤਿਆਰ ਬਿਠੀ ਹੋਣੀ ਆ, ਉਹਨੇ ਚਾਅ ਪਾ ਕੇ ਕੱਪੜੇ ਝੋਲੇ ਤੇ ਬਹਿ ਕੇ ਗੱਡੀ 'ਚ ਆਰਾਮ ਨਾਲ ਆ ਜਾਣਾ ਵਾ। ਤੇ ਪਰ ਜਿਹੜੀਆਂ ਉੱਥੇ ਗੱਲਾਂ ਹੋਣੀਆਂ, ਹੁਣ ਮੈਨੂੰ ਉਹ ਕਿੱਦਾਂ ਪਤਾ ਲੱਗੂਗਾ? ਹੁਣ ਕੀ ਕਹੂਗੀ ਉਹ? ਸੱਚ ਦੱਸ ਦੂਗੀ ਕਿ ਜਾਂ ਕੋਈ ਲੁਕਾ ਰੱਖੂਗੀ? ਕੀ ਕਰਾਂ ਹੁਣ ਮੈਂ? ਮੈਨੂੰ ਤਾਂ ਹੁਣ ਡਰ ਹੀ ਲੱਗੀ ਜਾਣ ਡਿਆ, ਘਬਰਾ ਹੀ ਪਈ ਜਾਣ ਡੇ ਆ। ਕੀ ਕਰਾਂ ਹੁਣ? ਬਥੇਰਾ ਰੋਕਿਆ ਵਾ, ਨਹੀਂ ਰੁਕਿਆ। ਨਹੀਂ ਤਾਂ ਨਾ ਸਹੀ, ਫਿਰ ਹੁਣ ਵੇਖੀ ਜਾਊ ਜੋ ਹੋਊਗੀ। ਮੈਂ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ।
ਵੇਖ ਕਿੱਦਾਂ ਜ਼ੋਰ ਦੇਣ ਡਈ ਹੈ ਵੀ ਨਾ ਹੀ ਜਾਵੇ ਲੈਣ। ਸਾਰੀ ਦਿਨਾਂ ਦੀ ਮੈਨੂੰ ਸਮਝ ਆ ਗਈ ਆ, ਪਰ ਆਪਣੀ ਜਨਾਨੀ ਦੀ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਕਰਦੀ ਕੀ ਫਿਰਦੀ ਆ। ਕੋਈ ਨਹੀਂ, ਜਾ ਲੈਣ ਦੇ ਮੁੰਡੇ ਨੂੰ, ਡਾਕਟਰ ਤਾਂ ਨਹੀਂ ਸਕਦੀ ਨਹੀਂ ਉਹਨੂੰ, ਤੇ ਤੇਰਾ ਮੈਂ ਇਲਾਜ ਕਰਦਾ ਵਾਂ। ਹੁਣ ਮੈਨੂੰ ਸਮਝ ਆਈ ਆ, ਸਾਰੇ ਕੰਮ ਇਹਦੇ ਹੀ ਆ।
ਦਲਜੀਤ ਦੇ ਡੈਡੀ, ਉੱਠੋ ਤਾਂ, ਮੇਰੀ ਗੱਲ ਤੇ ਸੁਣੋ।
ਹੂੰ।
ਤੁਹਾਨੂੰ ਇੰਨੀ ਨੀਂਦ ਕਿੱਦਾਂ ਆ ਗਈ ਆ?
ਕੀ ਗੱਲ ਹੋ ਗਈ ਆ?
ਅੰਤਰੇ ਮੈਨੂੰ ਤੇ ਨੀਂਦ ਨਹੀਂ ਆਉਂਦੀ ਉਦੋਂ ਦੀ ਜਿੱਦਣ ਦੀ ਕੁੜੀ ਘਰ ਆ ਗਈ ਆ। ਤੁਸੀਂ ਪਤਾ ਨਹੀਂ ਕਿੱਦਾਂ ਸੌ ਜਾਂਦੇ ਜੇ।
ਮੈਨੂੰ ਕਿਹੜੀ ਨੀਂਦ ਆਉਂਦੀ ਆ, ਮੈਂ ਉਦੋਂ ਦੀ ਸਿਰ ਤੋਂ ਪੱਗ ਨਹੀਂ ਲਈ, ਠੀਕ ਆ? ਮੈਨੂੰ ਵੀ ਇੰਨਾ ਫਿਕਰ ਵਾ, ਕਦੀ ਕਿਸੇ ਦੇ ਵੱਲ, ਕਦੀ ਕਿਸੇ ਦੇ ਵੱਲ, ਕਦੀ ਕਿਸੇ ਦੀ ਸਲਾਹ ਲੈ, ਕਦੀ ਕਿਸੇ ਦੀ ਲੈ, ਵੀ ਬਣੂਗਾ ਕੀ।
ਮੈਨੂੰ ਪਤਾ ਵਾ। ਮੈਨੂੰ ਮੇਰੀ ਗੱਲ ਤੇ ਸੁਣੋ, ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਆਈ ਆ। ਦਲਜੀਤ ਨਾ ਇੰਨਾ ਸੋਚਦੀ ਆ ਨਾ, ਰਾਤੀ ਮੈਂ ਸਾਰੀ ਰਾਤ ਵੇਂਦੀ ਰਹੀ, ਕੁੜੀ ਇੱਕ ਮਿੰਟ ਨਹੀਂ ਸੁੱਤੀ ਕਿਤੇ। ਹੈਂ, ਇੰਨਾ ਸੋਚਦੀ ਆ, ਆਂਦੀ ਮੰਮੀ ਮੇਰੀਆਂ ਨਿੱਕੀਆਂ ਨਿੱਕੀਆਂ ਧੀਆਂ ਦਾ ਕੀ ਬਣੂਗਾ? ਮੈਂ ਕਿਹਾ ਪੁੱਤ ਤੂੰ ਫਿਕਰ ਕਿਉਂ ਕਰਦੀ ਆ, ਤੇਰੇ ਮਾਂ ਪਿਓ ਜਿੰਦੇ ਜਾਗਦੇ ਆ, ਤੂੰ ਟੈਨਸ਼ਨ ਨਾ ਲੈ।
ਉਹ ਮੇਰੀ ਗੱਲ ਸੁਣ ਲਾ, ਕੋਈ ਉਹਨੂੰ ਕਹਦੇ ਕੁਛ ਨੀ ਗਾ ਹੋਇਆ, ਤੂੰ ਇੰਨੀ ਇੰਨਾ ਲੋੜ ਨਾ ਲੈ।
ਅਜੇ ਇਹਨੂੰ ਤਾਈ ਮਿਲ ਕੇ ਗਈ ਆ ਕੱਲ, ਉਹ ਵੀ ਹੌਸਲਾ ਦੇ ਕੇ ਗਈ ਵੀ ਪੁੱਤ ਫਿਕਰ ਨਾ ਕਰੀ, ਆਪਾਂ ਤੁਹਾਡੇ ਨਾਲ ਆ, ਤੇ ਜੇ ਤੇ ਮੁੰਡਾ ਆਣ ਕੇ ਆ ਜਾਊਗਾ ਤੇ ਠੀਕ ਵਾ, ਜੇ ਨਾ ਨਾ ਆਇਆ ਤੇ ਮੈਂ ਚੱਲੂੰਗੀ ਨਾਲ ਤੁਹਾਡੇ, ਤੇ ਕੋਈ ਨਹੀਂ ਸਾਰੀ ਗੱਲਬਾਤ ਕਰਾਂਗੇ, ਪਰ ਇੱਕ ਵਾਰੀ ਨਾ ਅਸੀਂ ਪਹਿਲ ਨਹੀਂ ਕਰਨੀ।
ਆਹੋ, ਹੂੰ ਹੂੰ। ਜੀਵਨ, ਨਾਲੇ ਆਪਾਂ ਪਹਿਲ ਨਹੀਂ ਗੀ ਕਰਨੀ। ਤਾਈ ਦੀ ਗੱਲ ਨਾ ਬਿਲਕੁਲ ਸੱਚੀ ਆ।
ਉਹ ਤਾਂ ਤੁਹਾਨੂੰ ਮੈਂ ਕਹਿੰਨੀ ਆ ਵੀ ਐਵੇਂ ਸਾਡੇ ਕੋਲ ਕੋਈ ਗਲਤੀ ਨਾ ਹੋ ਜੇ, ਤੇ ਉਹ ਮੁੰਡਾ ਬੜਾ ਕਰਦਾ ਆਪਣੇ ਬੱਚਿਆਂ ਦੇ ਨਾਲ, ਉਹ ਤੇ ਇਹਨਾਂ ਤੋਂ ਬਿਨਾਂ ਜਿੰਦਾ ਨਹੀਂਗਾ ਹੈਂ। ਤੇ ਉਹਨੂੰ ਜਿੱਦਣ ਆਇਆ ਨਾ ਵੇਖ ਲਿਓ ਤੁਸੀਂ, ਉਹਨੇ ਪੱਕਾ ਇੱਥੇ ਆਉਣਾ ਵਾ। ਮੇਰਾ ਦਿਲ ਕਹਿੰਦਾ ਵਾ ਵੀ ਉਹ ਆਪਣੀਆਂ ਧੀਆਂ ਨਾਲ ਬੜਾ ਪਿਆਰ ਕਰਦਾ ਵਾ, ਦਲਜੀਤ ਦੀ ਬੜੀ ਖਿੱਚ ਕਰਦਾ ਵਾ, ਪਰ ਨਾ ਉਹਦੇ ਸਹੁਰੇ ਤੇ ਮੈਨੂੰ ਇ- ਇੱਥੋਂ ਤੱਕ ਨਹੀਂ ਆਸ ਵੀ ਉਹ ਏਦਾਂ ਕਰੂਗਾ। ਤਿੰਨ ਚਾਰ ਦਿਨ ਹੋ ਗਏ ਆ, ਕਿਤੇ ਉਹਨੇ ਫੋਨ ਤੱਕ ਨਹੀਂ ਕੀਤਾ, ਕਿਤੇ ਆਉਣਾ ਜ਼ਰੂਰੀ ਨਹੀਂ ਸਮਝਿਆ ਵੀ ਚੱਲ ਮੈਂ ਆਪ ਜਾ ਕੇ ਵੇਖਾਂ ਵੀ ਕੁੜੀ ਇਕੱਲੀ ਚੱਲ ਕਿੱਦਾਂ ਗਈ ਆ। ਮੈਨੂੰ ਤਾਂ ਹੈਰਾਨਗੀ ਹੁੰਦੀ ਲੋਕਾਂ ਤੇ ਵੀ ਕਿੱਦਾਂ ਦੇ ਉੱਤੋਂ ਹੋਰ ਤੇ ਵਿੱਚੋਂ ਹੋਰ।
ਜੀਵਨ, ਗੱਲ ਤੇਰੀ ਬਿਲਕੁਲ ਠੀਕ ਆ। ਮੈਨੂੰ ਨਾ ਭਾਜੀ ਤੇ ਮਾਣ ਬੜਾ ਸੀ ਵੀ ਬੰਦਾ ਗੱਲ ਕਾਰ ਵਾ, ਦਸਾਂ ਬੰਦਿਆਂ 'ਚ ਗੱਲ ਕਰਨ ਜੋਗਾ ਵਾ। ਜਿੱਥੋਂ ਤੱਕ ਮੈਨੂੰ ਉਮੀਦ ਵਾ ਨਾ, ਉਹ ਵੀ ਆਪਣੀ ਜਨਾਨੀ ਦੇ ਮਗਰ ਲੱਗ ਗਿਆ ਵਾ। ਸਮਝ ਨਹੀਂ ਆਉਂਦੀ ਬਣਿਆ ਕੀ ਆ, ਇਹ ਤਾਂ ਹੁਣ ਰੱਬ ਹੀ ਜਾਣਦਾ ਜੀਵਨ।
ਰੱਬ ਤੇ ਜਾਣਦਾ ਹੀ ਆ, ਸਾਰੀਆਂ ਗੱਲਾਂ ਦਾ ਉਹਨੂੰ ਹੀ ਪਤਾ ਵਾ। ਬੰਦਾ ਤੇ ਬੰਦੇ ਤੋਂ ਚੋਰੀ ਕਰ ਲੈਂਦਾ ਵਾ, ਪਰ ਉਤੋਂ ਚੋਰੀ ਕਿੰਨੇ ਕਰਨੀ ਆ? ਕੋਈ ਗੱਲ ਨਹੀਂ, ਚੁੱਕ ਲੈਂਦੇ ਹੰਕਾਰੇ ਦੀ ਸੱਸ ਨੂੰ, ਇਹਦਾ ਹੰਕਾਰੇ ਤੇ ਗਾੜੀ ਆਉਣਾ ਵਾ। ਵੇਖਿਓ ਸਹੀ, ਜਦੋਂ ਰੱਬ ਦੀ ਲਾਠੀ ਵੱਜਦੀ ਆ ਨਾ ਤੇ ਆਵਾਜ਼ ਨਹੀਂ ਆਉਂਦੀ।
ਫੇਰ ਪਤਾ ਲੱਗਣਾ ਕਿਹੜੇ ਭਾਅ ਵਿਕਦੀ ਆ, ਵੀ ਕਿੱਦਾਂ ਕਿਸੇ ਦੀ ਧੀ ਨੂੰ ਘਰੋਂ ਧੱਕਾ ਦੇਣਾ ਵਾ। ਇੱਥੋਂ ਤੱਕ ਨਹੀਂ ਸ਼ਰਮ ਕੀਤੀ ਵੀ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੀ ਸ਼ਰਮ ਕਰ ਲਾਂ ਮੈਂ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਸਾਰੇ ਇੱਕੋ ਰੱਸੇ ਵਗ ਗਏ ਆ, ਕਿਸ ਨੂੰ ਕੋਈ ਪਰਵਾਹ ਨਹੀਂ ਬੱਚਿਆਂ ਦੀ। ਚੱਲ ਕੋਈ ਨਹੀਂ, ਮੁੰਡਾ ਵੀ ਆਉਣੀ ਵਾਲਾ ਵਾ, ਵੇਖੋ ਹੁਣ ਉਹ ਕੀ ਕਰਦਾ ਆਣ ਕੇ। ਚੱਲ ਮੈਂ ਨਿਆਣਿਆਂ ਵੱਲ ਵੇਖਾਂ, ਮੇਰੇ ਕੋਲ ਤੇ ਨਾ ਬੱਚੇ ਵਿਚਾਰੇ ਗਰਮੀ 'ਚ ਵਿਲਕਦੇ ਨਹੀਂ ਵੇਖੇ ਜਾਂਦੇ।
ਉਹ ਮੇਰੀ ਗੱਲ ਸੁਣ ਲਾ, ਸਭ ਕੁ ਮਾਰ ਮਹਾਰਾਜ ਨੇ ਠੀਕ ਕਰ ਦੇਣਾ ਵਾ, ਤੇ ਪਰ ਨਾ ਤੂੰ ਦਿਲ ਥੋੜਾ ਨਾ ਕਰਿਆ ਕਰ ਤੇ ਕੁੜੀ ਲਾਗੇ ਮਾੜੀ ਚੰਗੀ ਗੱਲ ਨਾ ਕਰਿਆ ਕਰ ਉਹਦੇ।
ਮੈਂ ਕੁੜੀ ਲਾਗੇ ਮਾੜੀ ਚੰਗੀ ਕੀ ਕਰਨੀ ਆ, ਉਹ ਆਪ ਨਿਆਣੀ ਆ। ਹੁਣ ਬੱਚੇ ਇੰਨੀ ਗਰਮੀ ਦੇ ਵਿੱਚ ਤੁਰੇ ਫਿਰਦੇ ਆ ਵਿਚਾਰੇ, ਜੇ ਰੱਬ ਨਾ ਕਰੇ ਕਿਤੇ ਨਿਆਣੇ ਢਿੱਲੇ ਮੱਠੇ ਹੋ ਜਾਣ, ਆਪਾਂ ਕੀ ਕਰਾਂਗੇ ਫਿਰ?
ਉਹ ਮੇਰੀ ਗੱਲ ਸੁਣ, ਉਹ ਪਰਮਾਤਮਾ ਗਾੜੀ ਹੱਥ ਜੋੜ ਵੀ ਜਿਹੜਾ ਟਾਈਮ ਆਇਆ ਵਾ ਨਾ ਤੇ ਪਰਮਾਤਮਾ ਚੰਗਾ ਚੰਗਾ ਲੰਘਾ ਦੇ, ਠੀਕ ਹੈ ਨਾ? ਬੱਚਿਆਂ ਨੂੰ ਨਾ ਹੀ ਕੋ ਹੋਵੇ।
ਚੱਲ। ਹੁਣ ਤੇ ਇੱਕੋ ਹੀ ਆਸ ਆ ਉਹ ਰੱਬ ਤੇ, ਸੱਚੇ ਪਾਤਸ਼ਾਹ ਤੇ, ਵੀ ਉਹੀ ਮੱਤ ਬੁੱਧ ਚੰਗੀ ਪਾ ਦੇ ਤੇ ਸਾਡੀ ਧੀ ਦੇ ਦਿਨ ਮੋੜ ਆਉਣ ਫੇਰ, ਸਾਡੀ ਧੀ ਆਪਣੇ ਘਰ ਚਲ ਜੇ।
ਆਹੋ। ਪਰ ਨਾ ਜੀਵਨ ਕਿਸੇ ਵੇਲੇ ਰੋਣ ਆਉਂਦਾ ਵੀ ਸਾਡੇ ਨਾਲ ਹੀ ਇਸ ਤਰ੍ਹਾਂ ਹੋਣੀ ਸੀ ਹੈਂ।
ਚੱਲ ਕੋਈ ਨਹੀਂ, ਦਿਲ ਨਾ ਹੌਲਾ ਕਰੋ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋਊਗਾ।